ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ?
ਬਬਲੀ ਰਾਣੀ ਜੀ।
ਹਾਂਜੀ?
ਬਬਲੀ ਰਾਣੀ ਜੀ।
ਬਬਲੀ ਰਾਣੀ ਜੀ।
ਹਾਂਜੀ।
ਬਬਲੀ ਰਾਣੀ ਜੀ, ਕੀ ਪਰੇਸ਼ਾਨੀ ਸੀ ਤੁਹਾਡੀ?
ਮੈਨੂੰ ਲੱਕ 'ਚ ਦਰਦ ਸੀ, ਗੋਡਿਆਂ 'ਚ ਦਰਦ ਸੀ ਬਹੁਤ ਜ਼ਿਆਦਾ।
ਅੱਛਾ ਜੀ, ਤੇ ਕੀ ਕੀ ਦਿੱਕਤ ਆਉਂਦੀ ਸੀ?
ਇਹ ਕੰਮ ਨਹੀਂ ਹੁੰਦਾ ਸੀ, ਭਾਂਡੇ ਨਹੀਂ ਚੁੱਕ ਨਹੀਂ ਸਕਦੀ ਸੀਗੀ ਮੈਂ, ਕੋਈ ਕੰਮ ਨਹੀਂ ਕਰ ਸਕਦੀ ਸੀਗੀ।
ਤੇ ਕਿੱਥੋਂ ਕਿੱਥੋਂ ਦਵਾਈਆਂ ਲਈਆਂ ਤੁਸੀਂ?
ਮੈਂ ਬਹੁਤ ਲੁਧਿਆਣੇ ਤੋਂ ਬਹੁਤ ਜਗ੍ਹਾ ਦਵਾਈ ਲੈ ਲਈ। ਹੁਣ ਫੇਸਬੁੱਕ 'ਤੇ ਦੇਖਿਆ ਸੀਗਾ ਡਾਕਟਰ ਸ਼ਾਰਦਾ ਕੋਲ, ਫਿਰ ਮੈਂ ਤੁਹਾਡੇ ਕੋਲ ਆਈ ਹਾਂ, ਕਿਸੇ ਨੇ ਭੇਜਿਆ ਸੀ। ਹੁਣ ਮੈਂ ਦਵਾਈ ਲੈ ਕੇ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਹੁਣ।
ਅੱਜ ਤੁਸੀਂ ਕਿੰਨਵੀਂ ਵਾਰੀ ਦਵਾਈ ਲੈਣ ਆਏ ਹੋ?
ਮੈਂ 6-7 ਵਾਰੀ ਆ ਗਈ ਜੀ।
ਤੇ ਹੁਣ ਠੀਕ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਜ਼ਿਆਦਾ, ਹੁਣ ਮੈਂ ਕੰਮ ਵੀ ਕਰ ਲੈਂਦੀ, ਚੁੱਕ ਵੀ ਲੈਂਦੀ ਹਾਂ।
ਹੁਣ ਕੋਈ ਪਰੇਸ਼ਾਨੀ ਨਹੀਂ ਹੈ?
ਹਾਂਜੀ ਹਾਂਜੀ ਹਾਂਜੀ।
ਬੈਠ ਕੇ ਦਿਖਾਓ।
ਹਾਂਜੀ।
ਅੱਛਾ ਜੀ, ਪਹਿਲਾਂ ਝੁਕ ਨਹੀਂ ਸੀ ਹੁੰਦਾ?
ਹਾਂਜੀ, ਬਿਲਕੁਲ ਵੀ ਨਹੀਂ।
ਹੁਣ ਸਹੀ ਝੁਕ ਲੈਂਦੇ ਹੋ ਤੁਸੀਂ?
ਬਹੁਤ ਸਹੀ ਹੈ ਹੁਣ ਤਾਂ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹ ਵੀਡੀਓ ਦੇਖਣ ਵਾਲੇ ਲੋਕਾਂ ਲਈ?
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਨੂੰ। ਮੈਂ ਇੱਥੇ ਹੀ ਭੇਜੂੰਗੀ, ਜਿਹੜਾ ਵੀ ਮੈਨੂੰ ਮਿਲੂਗਾ ਮੈਂ ਇੱਥੇ ਭੇਜੂੰਗੀ ਸਭ ਨੂੰ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।